ਬਲਬੀਰ ਸਿੰਘ ਸਿੱਧੂ ਜਿਹੜਾ ਹੈਲਥ ਮਿਨਿਸਟਰ ਪੰਜਾਬ ਸੀ, ਮੇਰੇ ਸ਼ਹਿਰ ਦਾ ਐਮਐਲਏ, ਮੈਂ ਉਹਦੀ ਗਊਸ਼ਾਲਾ ਦੇ ਮਾਮਲੇ ਨੂੰ ਐਕਸਪੋਜ਼ ਕੀਤਾ, ਤੁਸੀਂ ਆਪਣੇ ਚੈਨਲ ਤੇ ਚਲਾਇਆ ਸੀ।
ਬਿਲਕੁਲ। ਹੂੰ ਹੂੰ। ਹਾਂ, ਅਸੀਂ ਕਵਰ ਵੀ ਕੀਤਾ।
250 ਕਰੋੜ ਦੀ ਜ਼ਮੀਨ ਕਿਵੇਂ ਦੱਬ ਜੇ ਬਲੌਂਗੀ ਦੀ ਗਊਸ਼ਾਲਾ ਦੇ ਨਾਂ ਤੇ, ਤੇ ਉਹ ਅਸੀਂ ਐਕਸਪੋਜ਼ ਕੀਤਾ।
ਜੀ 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 ਜੀ। ਹਾਂਜੀ।
ਉਹਦੀ ਇੰਨੀ ਜ਼ਿਆਦਾ ਬਦਨਾਮੀ ਹੋਈ ਬਲਬੀਰ ਸਿੰਘ ਸਿੱਧੂ ਦੀ। ਕੁਲਵੰਤ ਸਿੰਘ ਦੇ ਖਿਲਾਫ ਜੇ ਕੋਈ ਮਾਮਲਾ ਹੈ ਤਾਂ ਸਾਡੇ ਕੋਲ ਲਿਆਓ, ਜੇ ਨਾ ਮੈਂ ਬੋਲਾਂ ਫਿਰ ਇਹਦਾ ਮਤਲਬ ਅਸੀਂ ਕਰਪਟ ਹੈ।
ਪੱਕੀ ਗੱਲ?
ਹਾਂ, ਪੇਪਰ ਲਿਆਓ, ਬੰਦੇ ਭੇਜੋ, ਕਿਉਂਕਿ ਮੈਨੂੰ ਪਤਾ ਸੀ ਕਿ ਸਰਕਾਰਾਂ ਤੋਂ ਕੰਮ ਕਰਵਾਉਣ ਲਈ ਪਬਲਿਕ ਦਾ ਪ੍ਰੈਸ਼ਰ ਜ਼ਰੂਰੀ ਹੈ। ਸਰਕਾਰ ਤੋਂ ਬਾਹਰ ਰਹਿ ਕੇ ਸਰਕਾਰ ਦੇ ਉਦੋਂ ਤੱਕ ਦੋਸਤ ਰਹੋ ਜਦ ਤੱਕ ਪਬਲਿਕ ਇੰਟਰਸਟ ਦੇ ਕੰਮ ਕਰਦੇ ਆ। ਜਦੋਂ ਲੱਗਦਾ ਕਿ ਸਰਕਾਰ ਝੁਕ ਰਹੀ ਹੈ ਤਾਂ ਸਰਕਾਰ ਦੇ ਖਿਲਾਫ ਬੋਲਣ 'ਚ ਵੀ ਕੋਈ ਫਰਕ ਨਹੀਂ ਹੈ। 2009 ਤੋਂ ਮੈਂ ਲੱਗਿਆ ਹਾਂ, 2011 ਦੇ ਵਿੱਚ ਬਿਲਡਰ ਨਾਲ ਪੰਗਾ ਪਿਆ ਮੇਰਾ, 2015 'ਚ FIR ਦਰਜ ਹੋਈ।
ਹੂੰ।
FIR ਦਰਜ ਕਰਨ ਤੋਂ ਪਹਿਲੇ ਮੇਰੇ ਤੇ ਜਾਨਲੇਵਾ ਹਮਲਾ ਹੋਇਆ। ਬੜਾ ਕੁਝ ਹੋਣ ਤੋਂ ਬਾਅਦ ਫਿਰ ਹਾਈ ਕੋਰਟ ਦੇ ਵਿੱਚ ਮੈਂ ਸਿਰਫ ਆਪਣੀ ਇਨਵੈਸਟਮੈਂਟ ਵਾਪਸ ਲਈ ਹੈ, ਉਹ ਕੇਸ ਮੈਂ ਹਾਲੇ ਤੱਕ ਬੰਦ ਨਹੀਂ ਕੀਤਾ। ਔਰ ਉਸ FIR ਨੂੰ 4 ਵਾਰੀ ਪੰਜਾਬ ਪੁਲਿਸ ਨੇ ਕੈਂਸਲ ਕਰਕੇ ਹਾਈ ਕੋਰਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ।
ਹਾਂਜੀ
ਇੱਥੋਂ ਹੀ ਜੇ ਮੈਂ ਗੱਲ ਕਰਦਾ 1 ਲੱਖ ਕਰੋੜ ਜਿਹੜਾ ਰੈਵਨਿਊ ਪੰਜਾਬ ਸਰਕਾਰ ਦਾ 7000 ਏਕੜ ਦਾ, ਜਿਹੜੇ ਪ੍ਰੋਜੈਕਟ ਪਾਸ ਕੀਤੇ ਸੀ ਮੈਗਾ ਤੇ ਸੁਪਰ ਮੈਗਾ ਪ੍ਰੋਜੈਕਟ, ਉਹ ਜੇ 10% ਵੀ EWS ਮੰਨ ਲਈਏ ਤਾਂ 700 ਏਕੜ ਲੈਂਡ, 1 ਏਕੜ 10 ਕਰੋੜ ਦੀ ਵੀ ਹੋਵੇ ਤਾਂ 7000 ਕਰੋੜ ਦੀ ਜ਼ਮੀਨ ਪੰਜਾਬ ਸਰਕਾਰ ਕੋਲ ਪਈ ਹੈ ਗਰੀਬਾਂ ਨੂੰ ਮਕਾਨ ਦੇਣ ਵਾਸਤੇ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ
ਕਿ ਇੱਕ ਫਿਲਿਪਸ ਪਲਾਟ ਸਕੈਮ ਦੀ ਜਦੋਂ ਤੁਸੀਂ ਗੱਲ ਕਰੋਗੇ, ਉਹ 'ਚ IAS ਅਫਸਰ ਨੀਲੀਮਾ ਦਾ ਨਾਮ ਆਇਆ FIR 'ਚ, ਉਹ ਮੇਰੀ ਬਦੌਲਤ ਆਇਆ ਸੀ।
ਹਾਂਜੀ। ਜੀ। ਹਾਂ।
ਤਾਂ ਫਿਰ ਪੂਰੇ ਪੰਜਾਬ ਦੇ IAS lobby ਇਕੱਠੀ ਹੋ ਕੇ ਮੁੱਖ ਮੰਤਰੀ ਦੇ ਘਰੇ ਪਹੁੰਚ ਗਈ।
ਅੱਛਾ, ਤੁਸੀਂ ਹੁਣ ਆਮ ਆਦਮੀ ਪਾਰਟੀ ਛੱਡਤੀ?
ਹਾਂ, ਕਿਉਂਕਿ ਮੈਂ ਤਾਂ ਆਇਆ ਸੀ ਲੋਕਾਂ ਦੇ ਕੰਮ ਕਰਵਾਉਣ ਲਈ, ਤੇ ਫਿਰ ਛੱਡੀ ਵੀ ਨਹੀਂ।
ਬਿਲਕੁਲ ਠੀਕ ਹੈ।
ਜਿਹੜੇ MLA Mohali ਦੇ ਬਣੇ ਕੁਲਵੰਤ ਸਿੰਘ, ਤੇ ਥੋੜ੍ਹਾ ਯਾਦ ਹੋਏਗਾ ਬਲਬੀਰ ਸਿੰਘ ਸਿੱਧੂ ਜਿਹੜਾ ਹੈਲਥ ਮਿਨਿਸਟਰ ਪੰਜਾਬ ਸੀ, ਮੇਰੇ ਸ਼ਹਿਰ ਦਾ MLA, ਮੈਂ ਉਹਦੀ ਗਊਸ਼ਾਲਾ ਦੇ ਮਾਮਲੇ ਨੂੰ ਐਕਸਪੋਜ਼ ਕੀਤਾ, ਤੁਸੀਂ ਆਪਣੇ ਚੈਨਲ ਤੇ ਚਲਾਇਆ ਸੀ।
ਹਾਂਜੀ। ਬਿਲਕੁਲ। ਹੂੰ ਹੂੰ। ਹਾਂ, ਅਸੀਂ ਕਵਰ ਵੀ ਕੀਤਾ ਸੀ ਤੁਹਾਡਾ। ਹਾਂ।
ਉਹ ਇਸ ਕਰਕੇ ਕੀਤਾ ਸੀ ਕਿ ਇਹ MLA 250 ਕਰੋੜ ਦੀ ਜ਼ਮੀਨ ਕਿਵੇਂ ਦੱਬ ਜੇ ਬਲੌਂਗੀ ਦੀ ਗਊਸ਼ਾਲਾ ਦੇ ਨਾਂ ਤੇ, ਤੇ ਉਹ ਅਸੀਂ ਐਕਸਪੋਜ਼ ਕੀਤਾ।
ਹਾਂਜੀ। ਜੀ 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 ਜੀ। ਹਾਂਜੀ
ਉਹਦੀ ਇੰਨੀ ਜ਼ਿਆਦਾ ਬਦਨਾਮੀ ਹੋਈ ਬਲਬੀਰ ਸਿੰਘ ਸਿੱਧੂ ਦੀ, ਤੇ ਆਮ ਆਦਮੀ ਪਾਰਟੀ ਦੇ MLA Kulwant Singh Mohali ਤੋਂ ਬਣਿਆ।
ਹਾਂਜੀ ਹਾਂਜੀ।
ਤੇ ਮੈਂ ਲੋਕਾਂ 'ਚ ਪ੍ਰਚਾਰ ਕੀਤਾ ਬਹੁਤ ਸੈਂਕੜੇ ਲੋਕਾਂ ਨੂੰ ਲੈ ਕੇ ਕਿ ਬਲਬੀਰ ਸਿੰਘ ਸਿੱਧੂ ਨੂੰ ਵੋਟ ਨਾ ਪਾਓ, ਬਾਕੀ ਜਿਹਨੂੰ ਮਰਜ਼ੀ ਪਾਓ।
ਜੀ ਜੀ।
ਫਿਰ ਕੁਲਵੰਤ ਸਿੰਘ ਦੇ ਹੱਕ 'ਚ ਮੈਂ ਫੇਸਬੁੱਕ 'ਤੇ ਪੋਸਟਾਂ ਪਾਈਆਂ ਕਿ ਪ੍ਰੈਸ ਕਾਨਫਰੰਸ ਵੀ ਕੀਤੀ ਕੁਲਵੰਤ ਸਿੰਘ ਨਾਲ ਬੈਠ ਕੇ ਕਿ ਕੁਲਵੰਤ ਸਿੰਘ ਦੇ ਖਿਲਾਫ ਕੋਈ ਕਰਪਸ਼ਨ ਦਾ ਆਰੋਪ ਹੈ ਕਿ ਇਹਦਾ ਪਲਾਟ ਦੱਬਿਆ, ਪੈਸੇ ਦੱਬੇ, ਨਹੀਂ ਦਿੱਤੇ, ਮੈਨੂੰ ਦੱਸੋ, ਮੈਂ ਇਹਦੇ ਖਿਲਾਫ ਮੁਹਿੰਮ ਚਲਾਵਾਂਗਾ, ਨਹੀਂ ਤਾਂ ਮੈਨੂੰ ਸਪੋਰਟ ਕਰਨੀ ਹੈ।
ਅੱਛਾ ਜੀ।
ਇਹ ਰੌਲਾ ਪਾਇਆ ਮੈਂ ਕੁਲਵੰਤ ਸਿੰਘ ਦੇ ਹੱਕ 'ਚ।
ਹੁਣ ਉਹਨਾਂ ਦਾ ਨਾਮ ਆਉਂਦਾ ਚੀਜ਼ 'ਚ?
ਮੈਂ ਦੱਸਣਾ, ਰੌਲਾ ਪਾਇਆ, ਬਲਵੀਰ ਸਿੰਘ ਸਿੱਧੂ ਕੋਲ ਬੰਦੇ ਭੇਜੇ, ਇੱਕ ਹਫ਼ਤਾ ਪਹਿਲੇ ਪ੍ਰੈਸ ਕਾਨਫਰੰਸ ਕੀਤੀ ਕਿ ਮੇਰੇ ਮੁਤਾਬਕ ਇਹ ਸਾਫ਼ ਸੁਥਰਾ ਬੰਦਾ ਹੈ ਤੇ ਕੋਈ ਕਰਪਸ਼ਨ ਦੇ ਆਰੋਪ ਹੈ ਨਹੀਂ ਤੇ ਮੈਂ ਇਹਦੀ ਸਪੋਰਟ ਕਰਨ ਲੱਗਾ।
ਹਾਂਜੀ ਜੀ, ਹਾਂਜੀ ਹਾਂਜੀ ਹਾਂਜੀ, ਹਾਂ
ਔਰ ਸਭ ਨੂੰ ਚੈਲੰਜ ਹੈ, ਬਲਵੀਰ ਸਿੰਘ ਸਿੱਧੂ ਨੂੰ ਵੀ, ਜੇ ਇਹਦੇ ਕੋਈ ਕਰਪਸ਼ਨ ਦਾ ਆਰੋਪ ਲਿਆਓ, ਮੈਂ ਇਹਦੇ ਖਿਲਾਫ ਪ੍ਰੈਸ ਕਾਨਫਰੰਸ ਕਰਾਂਗਾ। ਹੁਣ ਦੀ ਗੱਲ ਹੈ ਜਿਹੜੀ ਅਖਬਾਰਾਂ 'ਚ ਜੋ ਤੁਸੀਂ ਪੜ੍ਹਿਆ, ਉਹ ਦੋ ਬਿਲਡਰਾਂ ਦਾ ਨਹੀਂ, ਉਹ ਦੋ ਬਿਲਡਰਾਂ ਦਾ ਹਾਲੇ ਤੱਕ ਜਿਹੜਾ ਮੈਂ ਪੜ੍ਹਿਆ ਉਹ ਆਪਸੀ ਝਗੜਾ ਹੈਗਾ, ਉਹ ਮਾਮਲੇ ਕੋਰਟ 'ਚ ਆ, ਉਹਦਾ ਮੇਰੇ ਨਾਲ ਕੋਈ ਸੰਬੰਧ ਨਹੀਂ।
ਹਾਂ, ਕਈ ਘਪਲਿਆਂ ਚ ਆਉਂਦਾ ਵੀ ਜਾਨੀ। ਅੱਛਾ,
ਹਲੇ ਤੱਕ ਮੇਰੇ ਕੋਲ ਦੋ ਬਿਲਡਰਾਂ ਦਾ ਆਇਆ। ਪਰ ਤੁਹਾਡੇ ਚੈਨਲ ਰਾਹੀਂ ਵੀ ਕਹਿੰਦਾ, ਕੁਲਵੰਤ ਸਿੰਘ ਦੇ ਖਿਲਾਫ ਜੇ ਕੋਈ ਮਾਮਲਾ ਹੈ ਤਾਂ ਸਾਡੇ ਕੋਲ ਲਿਆਓ, ਜੇ ਨਾ ਮੈਂ ਬੋਲਾਂ ਫਿਰ ਇਹਦਾ ਮਤਲਬ ਅਸੀਂ ਕਰਪਟ ਹੈ।
ਪੱਕੀ ਗੱਲ।
ਹਾਂ, ਪੇਪਰ ਲਿਆਓ, ਬੰਦੇ ਭੇਜੋ। ਹਾਂ ਜੀ,
ਅੱਛਾ, ਵੈਸੇ ਉਹਨਾਂ ਦਾ ਕਈ ਘਪਲਿਆਂ 'ਚ ਨਾਮ ਆ ਰਿਹਾ, ਉਹ ਗਾਂਹ ਕੋਰਟ ਵਾਲਾ ਮਾਮਲਾ ਵੱਖਰੀ ਗੱਲ।
ਹਾਂ ਲਿਆਣਾ ਕੋਈ ਗੱਲ ਨਹੀਂ, ਮੇਰੇ ਕੋਲ ਲਿਆਣਾ, ਮੈਂ ਬੋਲ ਸਕਦਾ ਜੀ।
ਅੱਛਾ, ਚਲੋ, ਯਾਨੀ ਕਿ ਤੁਸੀਂ ਖੜੇ ਹੋ।
ਹਾਂ, ਮੈਂ ਆਪਣੀ ਗੱਲ ਤੇ ਖੜਾ ਕਿਉਂਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਕੰਮ ਕਰਦੇ ਹਾਂ। ਸਾਡੀ ਸੰਸਥਾ ਦਾ ਨਾਮ ਹੈ ਪੰਜਾਬ ਅਗੇਂਸਟ ਕਰਪਸ਼ਨ। ਤੇ ਤੁਸੀਂ ਗੱਲ ਕੀਤੀ ਕੀ ਆਮ ਆਦਮੀ ਪਾਰਟੀ ਨਾਲ ਹੈਗੇ ਆ?
ਹਾਂ ਬਿਲਕੁਲ।
ਬਿਲਕੁਲ, ਮੈਂ ਆਮ ਆਦਮੀ ਪਾਰਟੀ ਸਪੋਰਟ ਕੀਤੀ, ਪਰ ਮੈਂ ਨਾ ਕੋਈ ਅਹੁਦਾ ਲਿਆ, ਨਾ ਬਾਅਦ ਦੇ ਵਿੱਚ ਨਾ ਮੈਂ ਕੋਈ ਅਹੁਦਾ ਲਿਆ, ਨਾ ਮੈਂ ਕੋਈ ਚੇਅਰਮੈਨੀ ਮੰਗੀ, ਕਿਉਂਕਿ ਮੈਨੂੰ ਪਤਾ ਸੀ ਕਿ ਸਰਕਾਰਾਂ ਤੋਂ ਕੰਮ ਕਰਵਾਉਣ ਲਈ ਪਬਲਿਕ ਦਾ ਪ੍ਰੈਸ਼ਰ ਜ਼ਰੂਰੀ ਹੈ।
ਹੂੰ ਹੂੰ ਹੂੰ
ਸਰਕਾਰ ਤੋਂ ਬਾਹਰ ਰਹਿ ਕੇ ਸਰਕਾਰ ਦੇ ਉਦੋਂ ਤੱਕ ਦੋਸਤ ਰਹੋ ਜਦ ਤੱਕ ਪਬਲਿਕ ਇੰਟਰਸਟ ਦੇ ਕੰਮ ਕਰਦੇ ਆ। ਜਦੋਂ ਲੱਗਦਾ ਕਿ ਸਰਕਾਰ ਝੁਕ ਰਹੀ ਹੈ ਤਾਂ ਸਰਕਾਰ ਦੇ ਖਿਲਾਫ ਬੋਲਣ 'ਚ ਵੀ ਕੋਈ ਫਰਕ ਨਹੀਂ ਹੈ। ਅਨੁਸ਼ਾਸਨ ਦਾ ਡਾਹਾ, ਜਿੱਦਾਂ ਮੱਝ ਜਦੋਂ ਭੱਜਦੀ ਹੁੰਦੀ ਨਾ, ਮੱਝਾਂ ਚਰਾਉਂਦੇ ਸੀ ਖੇਤਾਂ 'ਚ, ਤੇ ਉਹ ਡਾਹਾ ਇੱਕ ਡੰਡਾ ਜਿਹਾ ਪਾ ਦਿੰਦੇ ਸੀ, ਮੱਝ ਭੱਜੇ ਤਾਂ ਲੱਤਾਂ ਦੇ ਵੱਜਦਾ, ਭੱਜਣ ਤੋਂ ਰੋਕਣ ਵਾਸਤੇ।
ਡਾਹਾ ਲਾਉਂਦੇ ਹੁੰਦੇ। ਹਾਂਜੀ, ਹਾਂ, ਵੱਜਦਾ ਰਹਿੰਦਾ।
ਉਹ ਅਨੁਸ਼ਾਸਨ ਦਾ ਡਾਹਾ ਮੈਂ ਪਾਉਣ ਵਾਲੇ 'ਚ ਹੈ ਨਹੀਂ।
ਹਾਂਜੀ,
ਇਸ ਕਰਕੇ ਜਦੋਂ ਤੱਕ ਸਰਕਾਰ ਸਹੀ ਕੰਮ ਕਰਦੀ ਹੈ, ਬਿਲਕੁਲ ਦੱਬ ਕੇ ਤਾਰੀਫਾਂ ਕਰਾਂਗੇ ਭਗਵੰਤ ਮਾਨ ਦੀ, ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ ਜਿੱਥੇ ਸਹੀ ਕੰਮ ਹੈ।
ਅੱਛਾ,
ਜਿੱਥੇ ਗਲਤ ਹੈ, ਮੈਂ ਪਹਿਲੀ ਬੋਲ ਚੁੱਕਿਆ, ਤੁਹਾਡੇ ਕੈਮਰੇ ਦੇ ਅੱਗੇ ਵੀ ਬੋਲਦੇ ਰਹਾਂਗੇ।
ਹਾਂ।
ਹਾਂਜੀ
ਅੱਛਾ, ਇੱਕ ਥੋੜਾ ਜਿਹਾ ਕਹਿੰਦੇ ਜਦੋਂ ਸੱਤਾ ਵਾਲੀ ਸਰਕਾਰ ਦੀ ਗੱਲ ਚੱਲਦੀ ਹੈ ਨਾ, ਤਾਂ ਥੋੜੀ ਗੱਲ ਵੱਧ ਜਾਂਦੀ ਹੈ।
ਜੀ
ਹੁਣ ਜਿਵੇਂ ਤੁਸੀਂ ਦੇਖੋ, ਮੈਂਬਰ ਪਾਰਲੀਮੈਂਟ ਇਲੈਕਸ਼ਨ ਹੋਏ, ਉੱਥੇ ਵੀ ਡਾਊਨ, ਤੇ ਫਿਰ ਹੁਣ ਹਰਿਆਣਾ, ਉੱਥੇ ਵੀ ਡਾਊਨ, ਤੇ ਕਿਤੇ ਨਾ ਕਿਤੇ ਸਰਕਾਰ ਦੀ ਕਾਰਗੁਜ਼ਾਰੀ ਤੋਂ ਲੋਕ ਨਾਰਾਜ਼ ਹੁੰਦੇ ਨਜ਼ਰ ਨਹੀਂ ਆ ਰਹੇ?
ਜੀ ਜੀ ਜੀ। ਦੇਖੋ, ਜਿਹੜੀ ਜਿਹੜੀ ਤੁਹਾਡੇ ਰਾਜਸੀ ਜਿਹੜੀ ਤੁਸੀਂ ਰਾਜਨੀਤਿਕ ਵੱਲ ਮੈਨੂੰ ਲੈ ਕੇ ਜਾਣ ਦੀ ਕੋਸ਼ਿਸ਼ ਕਰ, ਮੈਂ ਦੱਸਣ ਲੱਗਿਆ, ਸੱਤਾਧਾਰੀਆਂ ਨਾਲ ਸਾਡੀ ਕਦੇ ਵੀ ਨਹੀਂ ਬਣੀ।
ਥੋੜੇ ਜਿਹਾ ਤੁਸੀਂ ਰਹੇ ਹੋ ਥੋੜਾ ਜਿਹਾ। ਹਾਂ, ਚਲੋ, ਜਵਾਬ ਮਿਲ ਗਿਆ ਤੁਹਾਡਾ,
ਨਾ ਮੈਂ ਕਾਂਗਰਸ ਦੇ, ਜਦੋਂ ਅਕਾਲੀ ਦਲ ਸਰਕਾਰ ਸੀ, ਮੈਂ ਅਕਾਲੀ ਦਲ ਖਿਲਾਫ ਦੱਬ ਕੇ ਬੋਲਿਆ, EWS ਦਾ ਮਾਮਲਾ ਅਕਾਲੀ ਦਲ ਦੇ ਟਾਈਮ ਸੀ।
ਉਦੋਂ ਹੀ ਚੱਲਿਆ ਇਹ।
ਜਦੋਂ ਕਾਂਗਰਸ ਸਰਕਾਰ ਸੀਗੀ ਤਾਂ ਸਤਨਾਮ ਦਾਊਂ ਤੇ ਪੰਜਾਬ ਅਗੇਂਸਟ ਕਰਪਸ਼ਨ ਦੀ ਉਹ ਟੀਮ ਹੈ ਜਿਹੜੀ ਕਾਂਗਰਸ ਦੇ ਖਿਲਾਫ ਦੱਬ ਕੇ ਬੋਲੀ, ਤੇ ਸਬੂਤ ਹੈਲਥ ਮਿਨਿਸਟਰ ਬਲਬੀਰ ਸਿੰਘ ਸਿੱਧੂ ਵੀ ਹੈ, ਅਸੀਂ ਬੋਲੇ ਆ।
ਜੀ
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੈਂ ਅੱਜ ਵੀ ਸਰਕਾਰ ਦਾ ਹਿੱਸਾ ਨਹੀਂ।
ਹਾਂਜੀ,
ਹੁਣ ਮੈਂ ਤੁਹਾਡੇ ਕੈਮਰੇ ਤੇ ਕਈ ਵਾਰੀ ਬੋਲ ਚੁੱਕਿਆ, ਅੱਗੇ ਨਹੀਂ ਬੋਲਾਂਗਾ ਹੁਣ ਅਗਲੀ ਗੱਲਾਂ 'ਚ।
ਹਾਂ ਬਿਲਕੁਲ।
ਅਸੀਂ ਸੱਤਾ ਦੇ ਨਾਲ ਸਾਂਝ ਨਹੀਂ ਪਾਉਂਦੇ।
ਹਾਂ, ਦਰਸ਼ਕ ਸਮਝ ਗਏ ਹੋਣਗੇ ਕਿ ਦਾਊਂ ਸਾਹਿਬ ਦੀ ਇੱਕ ਗੱਲ ਇਸ਼ਾਰਾ ਕਰਦੀ ਹੈ ਕਿ ਸੱਤਾ ਤੁਹਾਨੂੰ ਕਰਪਟ ਕਰ ਦਿੰਦੀ ਹੈ, ਭ੍ਰਿਸ਼ਟਾਚਾਰ ਵੱਲ ਚਾਰ ਵੱਲ ਲੈ ਜਾਂਦੀ ਹੈ। ਇਸੇ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਸੱਤਾ ਨਾਲ ਹਮੇਸ਼ਾ ਅਸੀਂ ਵਿਰੋਧ 'ਚ ਰਹੇ ਹਾਂ। ਸੱਤਾ ਨੂੰ ਬੈਲੈਂਸ ਰੱਖਣ ਵਾਸਤੇ ਆਪੋਜੀਸ਼ਨ ਵੀ ਹੁੰਦੀ ਹੈ, ਲੋਕਤੰਤਰ ਦਾ ਬਹੁਤ ਵੱਡਾ ਹਿੱਸਾ ਹੈ। ਆਪਾਂ ਅਗਲੇ ਪੁਆਇੰਟ ਤੇ ਚੱਲਦੇ ਹਾਂ। ਇਹਨਾਂ ਕੋਲੇ ਘਪਲਿਆਂ ਦੀ ਇੱਕ ਲਿਸਟ ਹੈ। ਇੱਕ ਹੋਰ ਗੋਦਾਮਾਂ ਵਾਲਾ ਘਪਲਾ ਕੀ ਹੈ, ਉਹ ਸਮਝਾਓ।
ਗੋਦਾਮਾਂ ਵਾਲਾ ਘਪਲਾ ਬੜਾ ਛੋਟਾ ਜਿਹਾ ਹੈ।
ਛੋਟਾ।
ਪੰਜਾਬ ਸਰਕਾਰ ਨੇ 35 ਏਕੜ ਜ਼ਮੀਨ ਖਰੀਦੀ ਬੰਬਈ ਦੇ ਵਿੱਚ ਬੰਦਰਗਾਹ ਦੇ ਨੇੜੇ, ਕਿ ਜਿਹੜੇ ਇੰਪੋਰਟ ਐਕਸਪੋਰਟ ਹੁੰਦਾ, ਜਿਹੜੇ ਵੱਡੇ ਵੱਡੇ ਸ਼ਿਪ ਦੇ ਕੰਟੇਨਰ ਹੈ, ਉਹ ਕੰਟੇਨਰ ਰੱਖਣ ਦਾ ਕਿਰਾਇਆ ਮਿਲਦਾ।
ਹਾਂਜੀ, ਅੱਛਾ ਜੀ, ਹਾਂਜੀ ਜੀ,
ਤੇ 35 ਏਕੜ ਦੀ ਜ਼ਮੀਨ ਪਹਿਲਾਂ ਦੇਖ ਲਓ ਬੰਬਈ 'ਚ ਕਿੰਨੇ ਕੁ ਦੀ ਹੋਏਗੀ।
ਹਾਂ, ਬਹੁਤ ਮਹਿੰਗੀ ਹੋ ਗਈ।
ਫਿਰ ਉਹ ਕੰਟੇਨਰ ਦਾ ਜਿਹੜਾ ਕਿਰਾਇਆ ਆਉਂਦਾ ਸੀ ਇੱਕ ਕੰਟੇਨਰ ਦਾ ਇੱਕ ਦਿਨ ਦਾ, ਉਸ ਨਾਲ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਸਾਲਾਨਾ ਦੀ ਆਮਦਨ ਹੁੰਦੀ ਸੀ ਪਹਿਲੇ।
ਹਾਂਜੀ। ਜੀ।
ਇੱਕ ਸਰਕਾਰ ਦੇ ਸਮੇਂ 15 ਸਾਲ ਪਹਿਲਾਂ ਜਿਸ ਰੇਟ ਤੇ ਕਮਾਈ ਹੁੰਦੀ ਸੀ ਪੰਜਾਬ ਸਰਕਾਰ ਨੂੰ, ਉਸ ਤੋਂ ਘੱਟ ਰੇਟ ਤੇ 15 ਸਾਲਾਂ ਵਾਸਤੇ ਠੇਕੇ ਤੇ ਉਹ ਗੋਦਾਮ ਦੇ ਤੇ ਆਪਣੇ ਚਹੇਤੇ ਨੂੰ ਅਫਸਰਾਂ ਨੇ ਮਿਲ ਮਿਲਾ ਕੇ, ਸਰਕਾਰ ਨੇ ਮਿਲ ਮਿਲਾ ਕੇ।
ਜੀ। ਹਾਂਜੀ। ਅੱਛਾ ਜੀ। ਹੂੰ ਹੂੰ
ਤੇ ਜੇ ਮੰਨ ਲਓ ਐਗਜ਼ਾਮਪਲ ਦੇਣਾ, 10 ਕਰੋੜ ਦੀ ਆਮਦਨ ਸੀ ਤਾਂ 2 ਕਰੋੜ ਰਹਿ ਗਈ, ਤੇ ਉਹ ਠੇਕਾ ਵੀ 2022 'ਚ ਖਤਮ ਹੋ ਗਿਆ।
ਜੀ। ਓ ਅੱਛਾ।
ਹੁਣ 2022 ਤੋਂ ਲੈ ਕੇ ਅੱਜ ਤੱਕ ਉੱਥੇ ਕੰਟੇਨਰ ਰੱਖੇ ਜਾ ਰਹੇ ਆ, ਉਹਦੇ ਪੈਸੇ ਕੋਈ ਹੋਰ ਹੜੱਪ ਰਿਹਾ, ਠੇਕਾ ਅੱਗੇ ਰੀਨਿਊ ਨਹੀਂ ਹੋਇਆ।
ਹਾਂਜੀ। ਹੂੰ ਹੂੰ
ਮੇਰੇ ਕੋਲ ਪਹੁੰਚੇ ਬੰਬਈ ਦੇ ਉਹ ਕਿਸਾਨ ਜਿਨ੍ਹਾਂ ਨਾਲ ਪੰਜਾਬ ਸਰਕਾਰ ਨੇ ਐਗਰੀਮੈਂਟ ਕੀਤਾ ਸੀ ਕਿ ਇਹਨਾਂ ਗੋਦਾਮਾਂ 'ਚ ਤੁਹਾਡੇ ਪਿੰਡਾਂ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਰੁਜ਼ਗਾਰ ਮਿਲਿਆ ਹੋਇਆ ਸੀ।
ਜੀ।
ਜਦੋਂ ਠੇਕਾ ਹੀ ਖਤਮ ਹੋ ਗਿਆ ਤਾਂ ਪੇਪਰਾਂ 'ਚ ਉਹ ਗੋਦਾਮ ਵੀ ਬੰਦ ਹੋ ਗਏ, ਉਹਨੂੰ ਸੈਲਰੀ ਮਿਲਣੀ ਬੰਦ ਹੋ ਗਈ।
ਜੀ।
ਅਨਅਫੀਸ਼ੀਅਲ ਆਮ ਆਦਮੀ ਪਾਰਟੀ ਨਵੀਂ ਨਵੀਂ ਸੱਤਾ 'ਚ ਆਈ ਹੈ, ਅਫਸਰਾਂ ਨੇ ਬੁੱਧੂ ਬਣਾਇਆ ਤੇ ਅਫਸਰਾਂ ਨੇ ਪੇਪਰਾਂ ਦਾ ਗੋਦਾਮ ਚਲਾਇਆ ਨਹੀਂ, ਅਨਅਫੀਸ਼ੀਅਲ ਉਹਨੇ ਹੀ ਠੇਕੇਦਾਰਾਂ ਨੂੰ ਦਿੱਤਾ ਹੋਇਆ ਤੇ ਕਰੋੜਾਂ ਰੁਪਏ ਦੀ ਹੇਰਾਫੇਰੀ ਹੋ ਰਹੀ ਹੈ।
ਜੀ। ਜੀ।
ਤੇ ਉਹ ਸ਼ਿਕਾਇਤ ਗੁਰਮੀਤ ਸਿੰਘ ਖੁੱਡੀਆਂ ਜੀ ਕੋਲ ਗਏ ਸਾਡੇ ਬੰਦੇ, ਲਿਖਤੀ ਸ਼ਿਕਾਇਤਾਂ ਵੀ ਕੀਤੀਆਂ ਤੇ ਜਿਹੜੀ ਸਾਡੀ ਟੀਮ ਦੇ ਬੰਦੇ ਗਏ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਇੱਕ ਹਫ਼ਤਾ ਪਹਿਲਾਂ ਮੈਨੂੰ ਜਾਣਕਾਰੀ ਮਿਲੀ ਹੈ ਕਿ ਅਫਸਰਾਂ ਨੇ ਫਿਰ ਪੁਰਾਣੇ ਕਿਸੇ ਠੇਕੇਦਾਰ ਨਾਲ ਸੈਟਿੰਗ ਕਰ ਲਈ ਹੈ।
ਜੀ।
ਉਹ ਅੱਗੇ ਕੀ ਹੈ, ਉਹਦੀ ਪ੍ਰੋਪਰ ਇਨਫੋਰਮੇਸ਼ਨ ਤਾਂ ਮੰਤਰੀ ਸਾਹਿਬ ਦੇ ਸਕਦੇ ਆ।
ਉਹ ਯਾਨੀ ਕਾਗਜ਼ ਪੂਰੀ ਕਰ ਲੈਣਗੇ।
ਹਾਂ, ਹੁਣ ਲਾ ਲਓ ਬੰਬਈ ਦੇ ਵਿੱਚ ਜਿੱਥੇ ਇੱਕ ਇੱਕ ਇੰਚ ਜਿਹੜੀ ਸੋਨੇ ਤੋਂ ਜ਼ਿਆਦਾ ਕੀਮਤੀ ਹੈ, ਹਨਾ, ਉੱਥੇ 35 ਏਕੜ ਹੋਣ ਪੰਜਾਬ ਸਰਕਾਰ ਦੇ, ਤੇ ਗੋਆ ਦੇ ਵਿੱਚ, ਤੇ ਗੋਆ ਦਾ ਮੈਨੂੰ ਬਹੁਤਾ ਪਤਾ ਨਹੀਂ, ਰੌਲਾ ਪਿਆ ਹੀ ਮੀਡੀਆ 'ਚ ਸਾਰਾ, ਤੇ ਉਹ ਸਕੈਮ ਵੀ ਵੱਡਾ ਹੈਗਾ।
ਹਾਂ ਬਿਲਕੁਲ। ਹੂੰ ਹੂੰ ਹੂੰ। ਹਾਂ, ਗੋਆ ਦਾ ਪਹਿਲਾਂ ਪਿਆ ਸੀ। ਹਾਂਜੀ ਹਾਂਜੀ ਹਾਂਜੀ।
ਉੱਥੋਂ ਪੰਜਾਬ ਸਰਕਾਰ ਨੂੰ 10 ਕਰੋੜ ਤੋਂ ਜ਼ਿਆਦਾ ਮੰਥਲੀ ਇਨਕਮ ਵੀ ਆ ਸਕਦੀ ਹੈ।
ਹਾਂ, ਅੱਛਾ ਚਲੋ ਇਹ ਮੈਨੂੰ ਐ ਸੀ, ਮੇਰਾ ਦਰਸ਼ਕਾਂ ਨਾਲ ਸਾਂਝੀ ਗੱਲ ਕਰਨ ਦਾ ਮਤਲਬ ਇਹ ਸੀ ਕਿ ਜਦੋਂ ਇੱਕ ਪ੍ਰਸ਼ਾਸਨ ਦੇ ਅਧਿਕਾਰੀ, ਜਿਨ੍ਹਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਤੇ ਸਰਕਾਰ ਤੇ ਪ੍ਰਸ਼ਾਸਨ, ਸਰਕਾਰ ਲੋਕਾਂ ਵੱਲੋਂ ਚੁਣ ਕੇ ਹੁੰਦੀ ਹੈ, ਉਹ ਲੋਕਾਂ ਦੀ ਨੁਮਾਇੰਦਗੀ ਕਰਦੀ ਹੈ, ਪ੍ਰਸ਼ਾਸਨ ਟੈਕਨੀਕਲ ਗੱਲ ਦੇਖਾਂ ਕਰਕੇ ਕੰਮ ਕਰਦੀ ਹੈ, ਜਦੋਂ ਇਹ ਕਿਤੇ ਨਾ ਕਿਤੇ ਬੇਵਕੂਫ ਬਣਾ ਦਿੰਦੇ ਨੇ।
ਜੀ ਜੀ। ਮੈਂ ਪ੍ਰਸ਼ਾਸਨ ਨੂੰ ਪਤਾ ਕੀ ਕਹਿੰਦਾ ਹੁੰਦਾ?
ਹਾਂਜੀ।
ਅਸਲ ਵਿੱਚ ਮੈਂ ਹੁਣ ਨਵੀਂ ਗੱਲ ਕਹਿਣ ਲੱਗਿਆ ਭਗਵੰਤ ਮਾਨ ਸਰਕਾਰ ਦੇ ਸਮੇਂ, ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ।
ਜੀ। <laughs> ਹਾਂਜੀ।
ਬਿੱਲੀਆਂ ਕੀ ਹੈ? ਕਾਂਗਰਸ ਸੱਤਾ 'ਚ ਆ ਗਈ, ਅਕਾਲੀ ਦਲ ਵਾਲਾ ਰੌਲਾ ਪਾਉਂਦੇ ਵੀ ਠੋਕ ਦਾਂਗੇ, ਸਾਨੂੰ ਸੱਤਾ ਬਦਲ ਕੇ ਦਿਓ, ਹਨਾ।
ਹਾਂ, ਜਦੋਂ ਆਪੋਜੀਸ਼ਨ ਹੁੰਦੇ ਆ।
ਜਦੋਂ ਅਕਾਲੀ ਦਲ ਸੱਤਾ 'ਚ ਤਾਂ ਕੈਪਟਨ ਅਮਰਿੰਦਰ ਖੁੰਡਾ ਚੱਕ ਲੈਂਦਾ, ਖੁੰਡਾ ਫੇਰੋਂ।
ਹਾਂ,
ਉਹ ਹੈਗੀ ਬਾਂਦਰਾਂ ਦੀ ਲੜਾਈ। ਬਿੱਲੀਆਂ ਜਿਹੜਾ ਕਹਿੰਦਾ 40 ਸਾਲ ਮੈਂ ਤਾਂ ਆਈਏਐਸ ਅਫਸਰ ਹਾਂ, ਮੈਂ ਤਾਂ ਐਮਡੀ ਬਦਲ ਬਦਲ ਕੇ ਡਿਪਾਰਟਮੈਂਟ ਲੈ ਰਹੇ ਨੇ, ਮੈਂ ਤਾਂ ਪੀਸੀਐਸ ਅਫਸਰ ਹਾਂ, ਮੈਨੂੰ ਤਾਂ ਕੋਈ ਹਟਾ ਹੀ ਨਹੀਂ ਸਕਦਾ, ਮੈਂ ਤਾਂ ਆਈਏਐਸ ਆਈਪੀਐਸ ਅਫਸਰ ਹਾਂ।
ਐਸ਼ ਕਰਦੀਆਂ। ਹਾਂ। ਹੂੰ ਹੂੰ ਹੂੰ
ਬਿੱਲੀਆਂ ਦੀ ਲੜਾਈ 'ਚ ਫਿਰ ਨਾ ਬਾਂਦਰਾਂ ਦੀ ਸਰਦਾਰੀ ਹੋ ਜਾਂਦੀ ਹੈ, ਕਿਉਂਕਿ ਹਰ 5 ਸਾਲ ਬਾਅਦ ਤਾਂ ਸੱਤਾ ਬਦਲ ਜਾਣੀ ਹੈ, ਹੈਨਾ।
ਜੀ। ਬਿਲਕੁਲ। ਬਿਲਕੁਲ।
ਜਿਹੜਾ ਅੱਜ ਮੰਤਰੀ ਹੈ ਕੱਲ੍ਹ ਨੂੰ ਰੁਲਦਾ ਫਿਰੇਗਾ, ਪਰ ਇਹਨੂੰ ਪਤਾ ਯਾਰ ਮੈਂ ਕਾਮਯਾਬ ਹੈ।
ਹੂੰ ਹਾਂ ਬਿਲਕੁਲ, ਉਹ ਕੰਟੀਨਿਊ ਹੈ। ਹੂੰ,
ਇਸ ਕਰਕੇ ਮੇਰੇ ਧਿਆਨ ਦੇ ਮੁਤਾਬਕ ਜਿੰਨੇ ਕੁ ਪੋਲੀਟੀਸ਼ੀਅਨ ਕਰਪਟ ਹੈ, ਉਸ ਤੋਂ ਜ਼ਿਆਦਾ ਪ੍ਰਸ਼ਾਸਨਿਕ ਅਧਿਕਾਰੀ ਕਰਪਟ ਹੈ। ਇਸੇ ਲਈ ਮੈਂ ਚੈਲੰਜ ਕਰਦਾ, ਜਿੰਨੇ ਆਈਏਐਸ ਆਫੀਸਰ ਹੈ ਪੰਜਾਬ ਦੇ, ਜਿੰਨੇ ਪੀਸੀਐਸ ਆਫੀਸਰ ਹੈ ਪੰਜਾਬ ਦੇ, ਜਿੰਨੇ ਆਈਪੀਐਸ ਆਫੀਸਰ ਹੈ ਪੰਜਾਬ ਦੇ, 5% ਤੋਂ ਜ਼ਿਆਦਾ ਬੰਦੇ ਨਹੀਂ ਨਿਕਲਣਗੇ ਜਿਹੜੇ ਕਹਿਣ ਛਾਤੀ ਠੋਕ ਕੇ, ਆਪਣੇ ਬੱਚਿਆਂ ਦੀ ਕਸਮਾਂ ਖਾ ਕੇ, ਐਫੀਡੇਵਿਟ ਲੈ ਕੇ ਕਿ ਮੈਂ ਸਿਰਫ ਤਨਖਾਹ ਨਾਲ ਗੁਜ਼ਾਰਾ ਕਰਦਾ।
ਜੀ। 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 ਜੀ।
ਜੀ।
ਜਿੰਨੇ ਜ਼ਮੀਨਾਂ ਦੇ ਘਪਲੇ ਆ, ਚੰਡੀਗੜ੍ਹ ਏਰੀਆ ਦੇਖ ਲਓ, ਬਾਕੀ ਸ਼ਹਿਰਾਂ ਦੇਖ ਲਓ, ਜਿੰਨੇ ਨਜਾਇਜ਼ ਪ੍ਰਾਪਰਟੀਆਂ ਦੱਬੀਆਂ ਹੋਈਆਂ, ਉਹਨਾਂ 'ਚ ਆਈਏਐਸ ਆਫੀਸਰ ਨਿਕਲਣਗੇ, ਆਈਪੀਐਸ ਆਫੀਸਰ ਨਿਕਲਣਗੇ, ਪੀਸੀਐਸ ਆਫੀਸਰ ਨਿਕਲਣਗੇ ਤੇ ਜਿਹੜੀਆਂ ਏਜੰਸੀਆਂ ਨੇ ਕਾਰਵਾਈ ਕਰਨੀ ਹੈ, ਉਹ ਏਜੰਸੀਆਂ ਦੇ ਅਫਸਰ ਨਿਕਲਣਗੇ।
ਜੀ। ਹਾਂਜੀ। ਹਾਂਜੀ। ਹਾਂਜੀ।
ਤੇ ਉਹਨਾਂ ਕੋਲੋਂ ਅਸੀਂ ਕੀ ਉਮੀਦ ਰੱਖਾਂਗੇ? ਇਹ ਹੈਗੀ ਬਿੱਲੀਆਂ ਦੀ ਲੜਾਈ ਤੇ ਬਾਂਦਰਾਂ ਦੀ ਸਰਦਾਰੀ। ਇਸ ਕਰਕੇ ਜਿਹੜੇ ਇਹ ਪ੍ਰਸ਼ਾਸਨਿਕ ਬਾਡੀ ਹੈ, ਭਾਵੇਂ ਗੋਦਾਮਾਂ ਦਾ ਘਪਲਾ ਹੋਵੇ, ਇਹ ਲਾਗੂ ਨਹੀਂ ਹੋਣ ਦੇ।
ਹਾਂ, ਯਾਨੀ ਹਾਂਜੀ।
ਉੱਥੇ ਜੇ ਕੋਈ ਮੰਤਰੀ ਇਮਾਨਦਾਰੀ ਨਾਲ ਕੰਮ ਕਰਨਾ ਚਾਹੇ ਨਾ, ਇਹ ਰਾਹ ਹੀ ਨਹੀਂ ਦਿੰਦੇ ਜੀ।
ਯਾਨੀ ਤੁਸੀਂ ਤੁਹਾਡਾ ਕਹਿਣ ਦਾ ਕਿਤੇ ਨਾ ਕਿਤੇ ਇਸ਼ਾਰਾ ਮਿਲਦਾ ਕਿ ਭਗਵੰਤ ਮਾਨ ਨੂੰ ਰਾਹ ਨਹੀਂ ਦਿੱਤਾ ਜਾ ਰਿਹਾ।
ਸਾਰੇ ਮੁੱਖ ਮੰਤਰੀ ਨੂੰ ਜਾਂ ਤਾਂ ਮਿਲ ਕੇ ਚੱਲੋ ਇਹਨਾਂ ਨਾਲ, ਜਾਂ ਫਿਰ ਕਹਿਣਗੇ ਕੋਈ ਨਹੀਂ, ਕੰਮ ਕਰਕੇ ਦਿਖਾ, ਪੇਪਰ ਹੀ ਸਾਈਨ ਨਹੀਂ ਹੁੰਦੇ, ਉਹ ਅੱਗੇ ਮੈਂ ਸਾਬਤ ਕਰ ਦਾਂਗਾ, ਅੱਗੇ ਚਲੋ, ਅੱਗੇ ਸਾਬਤ ਕਰ ਦਾਂਗਾ।
ਹਾਂਜੀ। ਅੱਛਾ, ਫਿਰ ਕਿਤੇ ਨਾ ਕਿਤੇ ਇਹ ਗੱਲ ਲੱਗਦੀ ਹੈ ਕਿ ਇਹਨਾਂ ਦੋਨਾਂ ਦੇ ਸਿਸਟਮ ਦੇ ਵਿੱਚ ਜਨਤਾ ਪਿਸ ਰਹੀ ਹੈ, ਉਹਨਾਂ ਦਾ ਪੈਸਾ ਪਿਸ ਰਿਹਾ, ਉਹਨਾਂ ਦਾ ਟੈਕਸ ਪਿਸ ਰਿਹਾ।
ਨਹੀਂ, ਉਹ ਤਾਂ ਹਮੇਸ਼ਾ ਹੀ ਪਿਸਦੀ ਹੈ, ਲੋਕਤੰਤਰ ਦਾ ਤਾਂ ਹੁੰਦਾ ਹੀ ਹੈ। ਦੂਜੀ ਗੱਲ, ਆਪੋਜੀਸ਼ਨ।
ਜੀ।
ਆਪੋਜੀਸ਼ਨ ਇਮਾਨਦਾਰ ਹੁੰਦੀ ਹੈ? ਜਦੋਂ ਉਹ ਸੱਤਾ ਸੀ, ਉਹਨਾਂ ਨੇ ਕਿਹੜੀ ਲੁੱਟ ਮਚਾਈ? ਉਹ ਕਿਹੜੇ ਮੂੰਹ ਨਾਲ ਬੋਲਣਗੇ, ਹੈਨਾ? ਉਹ ਕੀ ਹੈ, ਖਾਨਾ ਪੂਰਤੀ ਲਈ ਬੋਲਦੇ ਆ। ਆਪੋਜੀਸ਼ਨ ਵਾਲੇ ਵੀ ਹਮੇਸ਼ਾ ਹੀ ਪੰਜਾਬ 'ਚ ਏਦਾਂ ਹੋਇਆ, ਜਦੋਂ ਸੱਤਾ ਜਾਂਦੇ ਸਾਰੇ ਲੁੱਟਦੇ ਆ।
ਯਾਨੀ ਕਿ
ਜਦੋਂ ਲੁੱਟਣ ਦੂਜੀ ਪਾਰਟੀ ਆ ਗਈ, ਉਹ ਫਿਰ ਜਿਹੜੇ ਪੁਰਾਣੇ ਲੁਟੇਰੇ ਆ, ਆਪੋਜੀਸ਼ਨ ਬੈਠੇ ਆ, ਉਹ ਕਿਵੇਂ ਬੋਲਣਗੇ ਸੱਤਾਧਾਰੀ ਨੂੰ ਵੀ ਤੁਸੀਂ ਗਲਤ ਕਰ ਰਹੇ, ਗਲਤ ਕਰਦੇ? ਉਹ ਸਿਰਫ ਆਪਣੇ ਨੂੰ ਜਿੰਦਾ ਰੱਖਣ ਵਾਸਤੇ ਮਾੜੀ ਮੋਟੀ ਕਰਦੇ, ਇਮਾਨਦਾਰੀ ਦੀ ਆਪੋਜੀਸ਼ਨ ਨਹੀਂ ਹੁੰਦੀ। ਇੱਕ ਪੰਜਾਬ ਦਾ ਮੈਂ ਦਾਅਵਾ ਕਰਦਾ ਹਾਂ ਕੈਮਰੇ ਅੱਗੇ, 1 ਲੱਖ ਕਰੋੜ ਰੁਪਏ ਤੋਂ ਵੱਡਾ ਘਪਲਾ ਹੈਗਾ ਪੰਜਾਬ ਦੇ ਉਦਯੋਗਿਕ ਪਲਾਟਾਂ ਦਾ।
ਹਾਂਜੀ।
1 ਲੱਖ ਕਰੋੜ ਤੋਂ ਵੱਡਾ ਘਪਲਾ।
ਉਦਯੋਗਿਕ ਪਲਾਂਟਾਂ, ਉਹ ਜੀ ਚ ਸੁੰਦਰ ਲਾਲ ਦਾ ਕੁਝ ਹੋਇਆ ਸੀ।
ਸ਼ਾਮ ਸੁੰਦਰ ਅਰੋੜਾ ਜੇਲ੍ਹ ਗਏ ਸੀ, 50 ਲੱਖ ਰਿਸ਼ਵਤ ਲੈ ਕੇ ਗਏ ਸੀ।
ਹਾਂ। ਹਾਂਜੀ।
ਆਈਏਐਸ ਅਫਸਰ ਨੀਲਿਮਾ ਦਾ ਨਾਮ ਆਇਆ ਸੀ।
ਜੀ।
GM PSIC, Punjab state import ਹੈਗੀ ਐਕਸਪੋਰਟ ਕਾਰਪੋਰੇਸ਼ਨ, PSIC, ਉਹਦੇ ਕਈ ਅਫਸਰ ਜੇਲ੍ਹ ਗਏ ਸੀ।
ਜੀ। ਹਾਂ, ਜੋ ਵੀ ਉਹਦਾ ਨਾਮ ਹੈ। ਅੱਛਾ ਜੀ।
ਉਹ ਘਪਲਾ ਸਾਡੇ ਧਿਆਨ ਚ ਆਇਆ 2018 ਦੇ ਵਿੱਚ, ਸ਼ਿਕਾਇਤਾਂ ਕੀਤੀਆਂ ਗਈਆਂ ਕੁਝ ਬੰਦਿਆਂ ਵੱਲੋਂ, ਮੈਂ ਨਾਮ ਨਹੀਂ ਦੱਸਾਂ ਕਿਹੜਿਆਂ ਵੱਲੋਂ, ਕਿ ਮੋਹਾਲੀ ਤੇ ਪੂਰੇ ਪੰਜਾਬ 'ਚ ਉਦਯੋਗਾਂ ਦਾ ਘਪਲਾ ਹੋਇਆ।
ਅੱਛਾ ਜੀ। ਹਾਂਜੀ। ਜੀ।
ਤੇ ਇਨਕੁਆਇਰੀ ਨੰਬਰ 3 ਵਿਜੀਲੈਂਸ ਬਿਊਰੋ ਨੇ ਚਲਾਈ।
ਅੱਛਾ ਜੀ।
ਇਨਕੁਆਇਰੀ ਨੰਬਰ 3 'ਚ ਵਿਜੀਲੈਂਸ ਬਿਊਰੋ ਨੇ 3-4 ਅਫਸਰਾਂ ਦੇ ਨਾਮ ਲਿਖੇ, ਪਲਾਟਾਂ ਦੇ ਨੰਬਰ ਲਿਖੇ ਕਿ ਇਹਨਾਂ ਪਲਾਟਾਂ ਦਾ ਘਪਲਾ ਹੋ ਗਿਆ।
ਜੀ। ਜੀ। ਜੀ।
ਉਹ ਮੈਂ ਤੁਹਾਨੂੰ ਲੱਖ ਕਰੋੜ ਕਹਿ ਰਿਹਾ, ਵਿਜੀਲੈਂਸ ਬਿਊਰੋ ਦੱਸੇ ਕਿੰਨੇ ਕਰੋੜ ਦਾ। ਵੈਸੇ ਮੈਨੂੰ ਵਿਜੀਲੈਂਸ ਬਿਊਰੋ ਤੋਂ ਕੋਈ ਉਮੀਦ ਨਹੀਂ ਹੈ, ਠੀਕ ਹੈ।
ਜੀ। ਅੱਛਾ ਜੀ।
ਤੇ ਵਿਜੀਲੈਂਸ ਬਿਊਰੋ ਦੇ ਪੁਰਾਣੀ 2018 ਚ ਪੂਰੀ ਸਿਫਾਰਿਸ਼ ਕਰਕੇ ਇੱਕ ਬੜਾ ਘਟੀਆ ਕਾਨੂੰਨ ਹੈ, ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ।
ਜੀ। ਅੱਛਾ ਜੀ।
ਘਟੀਆ ਕਾਨੂੰਨ ਹੈ ਉਹ। ਉਹ ਠੱਗਾਂ ਨੂੰ ਬਚਾਉਣ ਵਾਸਤੇ, ਚੋਰਾਂ ਨੂੰ ਬਚਾਉਣ ਵਾਸਤੇ ਕਾਨੂੰਨ ਹੈ।
ਕਿਵੇਂ?
ਜਦੋਂ ਪਰਚਾ ਦਰਜ ਕਰਨਾ ਆਈਏਐਸ ਆਫੀਸਰ ਤੇ ਪੀਸੀਐਸ ਆਫੀਸਰ ਵਾਸਤੇ ਜਾਂ ਸੀਨੀਅਰ ਅਫਸਰਾਂ ਤੇ, ਤਾਂ ਉਸ ਡਿਪਾਰਟਮੈਂਟ ਦੇ ਐਮਡੀ ਕੋਲ ਪਰਮਿਸ਼ਨ ਲੈਣੀ ਪੈਂਦੀ।
ਜੀ। ਅੱਛਾ।
ਚੋਰਾਂ ਕੋਲੇ ਪਰਮਿਸ਼ਨ ਲੈਣੀ ਪੈਂਦੀ ਵੀ ਚੋਰ ਤੂੰ ਚੋਰ ਹੈ, ਮੈਂ ਤੇਰੇ ਖਿਲਾਫ ਜਾਂਚ, ਨਾ ਨਾ, ਹੈੱਡ ਚੋਰ ਤੂੰ ਹੈ, ਮੈਂ ਤੇਰੇ ਤੇ ਪਰਚਾ ਦਰਜ ਕਰਨਾ, ਇਸ ਲਈ ਮੈਂ ਫਾਈਲ ਬਣਾ ਕੇ ਤੈਨੂੰ ਭੇਜ ਰਿਹਾ, ਇਹਦੀ ਪਰਮਿਸ਼ਨ ਦੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ, ਮੈਂ ਤੇਰੇ ਤੇ ਪਰਚਾ ਦਰਜ ਕਰਾਂ ਕਿ ਨਾ ਕਰਾਂ।
ਉਹ ਹੈੱਡ ਚੋਰ ਆ, ਉਹ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਹਾਂ ਹਾਂ। ਹਾਂਜੀ। ਹਾਂਜੀ। ਅੱਛਾ, ਉਸੇ ਤੋਂ ਪੁੱਛਦੇ ਆ।
ਉਸੇ ਨੂੰ ਪੁੱਛਦੇ ਆ।
ਅੱਛਾ।
ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅਧੀਨ ਵਿਜੀਲੈਂਸ ਬਿਊਰੋ ਜਾਂ ਕਿਸੇ ਪੁਲਿਸ ਨੂੰ ਉਸ ਡਿਪਾਰਟਮੈਂਟ ਦੇ ਹੈੱਡ ਕੋਲ ਫਾਈਲ ਭੇਜਣੀ ਪੈਂਦੀ ਆ, ਦੇ ਪਰਮਿਸ਼ਨ।
ਹਾਂਜੀ।
ਉਹ ਕਿਵੇਂ ਦੇ?
ਅੱਛਾ ਜੀ।
ਤਾਂ ਫਿਰ ਇੱਕ ਹੋਰ ਘਪਲਾ ਕੀਤਾ।
ਜੀ।
ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਘਪਲਾ ਕੀ ਹੈ, ਇਹ ਘਪਲਾ ਕੀ ਹੈ।
ਹਾਂ, ਘਪਲਾ ਥੋੜਾ ਜਿਹਾ।
ਜਦੋਂ ਪੰਜਾਬ ਕਾਲੇ ਦੌਰ 'ਚ ਗੁਜ਼ਰਿਆ, ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਵਾਸਤੇ ਸਕੀਮਾਂ ਬਣਾਈਆਂ ਕੇਂਦਰ ਸਰਕਾਰ ਤੇ ਸਟੇਟ ਗਵਰਨਮੈਂਟ ਨੇ।
ਹਾਂਜੀ। ਜੀ।
ਪੰਜਾਬ ਦੇ ਸ਼ਹਿਰਾਂ ਦੇ ਨੇੜੇ ਤੇੜੇ ਉਦਯੋਗਿਕ ਪਲਾਟ ਬਣਾ ਦਿਓ, ਫੋਕਲ ਪਲਾਂਟ ਬਣਾ ਦਿਓ, ਹਨਾ, ਇੰਡਸਟਰੀ ਏਰੀਆ ਵੀ ਕਹਿੰਦੇ ਨੇ।
ਫੋਕਲ ਪੁਆਇੰਟ ਕਹਿੰਦੇ ਜਿਹਨਾਂ ਨੂੰ, ਠੀਕ ਹੈ। ਅੱਛਾ ਜੀ।
ਹੁਣ ਉਦਾਹਰਨ ਦਿੰਦਾ, ਮੰਨ ਲਓ ਮੋਹਾਲੀ 'ਚ 5-400 ਏਕੜ ਦੇ ਵਿੱਚ 500 ਫੈਕਟਰੀਆਂ ਦੇ ਪਲਾਟ ਕੱਟ ਦਿੱਤੇ।
ਹਾਂਜੀ। ਹਾਂਜੀ। ਜੀ।
ਉਹ PSIC ਜਾਂ ਇੰਡਸਟਰੀ ਡਿਪਾਰਟਮੈਂਟ ਦਾ ਕੰਮ ਨੂੰ ਵੇਚਣਾ।
ਜੀ।
ਤਾਂ ਉਹ 500 ਪਲਾਟ ਜਿਹੜੇ ਆ, ਉਹ ਵੇਚਣੇ ਕਿਹਨੇ ਆ?
ਹਾਂਜੀ।
MD GM PSIC।
ਜੀ।
ਹੁਣ ਬਿੱਲੀਆਂ ਦੀ ਲੜਾਈ, ਹਰ 5 ਸਾਲ ਬਾਅਦ ਸੱਤਾ 'ਚ ਸਰਕਾਰ ਬਦਲ ਜਾਂਦੀ ਹੈ, ਕਦੇ ਕਾਂਗਰਸ ਹੈ, ਕਦੇ ਅਕਾਲੀ ਹੈ, ਕਦੇ ਕਾਂਗਰਸ ਹੈ, ਕਦੇ ਅਕਾਲੀ ਹੈ।
ਹਾਂਜੀ। ਜੋ ਵੀ ਹੈ, ਹਾਂਜੀ।
5 ਸਾਲ ਵਾਸਤੇ ਉਦਯੋਗ ਮੰਤਰੀ ਰਿਹਾ।
ਹਾਂਜੀ।
ਬਿੱਲੀਆਂ ਲੜਾਈ 'ਚ ਬਾਂਦਰ ਹੈ। ਬਾਂਦਰ ਕੌਣ ਹੈ?
ਹਾਂਜੀ।
GM PSIC, ਜਿਹਦਾ ਬਾਪੂ ਹੈਗਾ ਪੱਤਰਕਾਰ ਪਰਵਾਨਾ, ਜਿਹੜਾ ਵਿਧਾਨ ਸਭਾ ਕਵਰ ਕਰਦਾ, SP Singh ਦਾ ਫਾਦਰ।
ਜੀ। <laughs> ਅੱਛਾ।
ਉਹ ਪੱਤਰਕਾਰ ਕਰਪਟ ਹੋ ਗਿਆ, ਮੁੱਖ ਮੰਤਰੀ ਦੇ ਨੇੜੇ ਹੋ ਗਿਆ।
ਹਾਂਜੀ।
ਉਹਨੇ ਆਪਣੇ ਬੇਟੇ ਨੂੰ 25 ਸਾਲ 30 ਸਾਲ ਇਹਦਾ PSIC ਦਾ GM ਬਣਾ ਕੇ ਰੱਖਿਆ। ਹੁਣ ਘਪਲਾ ਕੀ ਕੀਤਾ?
ਜੀ।
GM ਨੂੰ ਪਤਾ ਕਿ ਮੋਹਾਲੀ 'ਚ 500 ਪਲਾਟ ਸੀ, 150 ਵਿਕ ਗਿਆ, 350 ਦੀ ਫਾਈਲਾਂ ਛੁਪਾ ਕੇ ਰੱਖ ਲਓ, ਛੁਪਾ ਕੇ ਰੱਖ ਲਈ, ਵੇਚੀਏ ਨਹੀਂ ਕਦੇ।
ਜੀ। ਹਾਂ, ਉਹ ਬਾਅਦ 'ਚ ਵੇਚਣਗੇ।
ਵੇਚਣਗੇ ਕਿਵੇਂ?
ਹਾਂਜੀ।
ਹੁਣ ਘਪਲਾ ਇਹ ਸ਼ੁਰੂ ਕਰਤਾ, ਚੱਲਦੀ ਫੈਕਟਰੀ ਦੇ ਵਿੱਚ ਨੁਕਸ ਸੀਗਾ ਕਿਸੇ 'ਚ, ਮੰਨ ਲਓ ਤੁਹਾਡੀ ਫੈਕਟਰੀ ਸੀ, ਤੁਹਾਨੂੰ ਨੋਟਿਸ ਕੱਢਿਆ ਵੀ ਪੋਲਿਊਸ਼ਨ ਦਾ ਤੁਸੀਂ ਗਲਤ ਕਰਦੇ ਆ, ਤੁਹਾਡੀ ਇਹ ਕੰਸਟਰਕਸ਼ਨ ਗਲਤ ਹੈ, ਤੁਹਾਡੀ ਅਸੀਂ ਵੈਰੀਫਾਈ ਕਰ ਲਈ, ਤੁਹਾਨੂੰ 2 ਲੱਖ ਰੁਪਏ ਜੁਰਮਾਨਾ, ਨਹੀਂ ਤੇ ਫੈਕਟਰੀ ਬੰਦ।
ਹਾਂਜੀ। ਹਾਂਜੀ।
ਤੁਸੀਂ ਹੱਥ ਜੋੜ ਕੇ ਗਏ PSI ਕੋਲ, ਸਰ ਮੇਰੀ ਫੈਕਟਰੀ ਬੰਦ ਕਰੋ, ਚੱਕੋ ਜੁਰਮਾਨੇ ਦਾ 2 ਲੱਖ ਦਾ ਚੈੱਕ, DD ਬਣਾ ਕੇ ਦੇਤਾ, ਤੁਸੀਂ ਵਿਹਲੇ ਹੋ ਕੇ ਜਾਓ।
ਜੀ। ਹਾਂਜੀ। ਹਾਂਜੀ।
ਤੁਹਾਡਾ 2 ਲੱਖ ਰੁਪਏ ਦਾ ਚੈੱਕ ਪੰਜਾਬ ਸਰਕਾਰ ਦੇ ਖਾਤੇ 'ਚ ਚਲਾ ਗਿਆ।
ਜੀ।
ਘਪਲਾ ਕੀ ਹੋ ਗਿਆ? ਉਹ ਜੁਰਮਾਨਾ ਨਾ ਦਿਖਾ ਕੇ ਸਰਕਾਰੀ ਪੇਪਰਾਂ 'ਚ ਦਿਖਾਤਾ ਤੁਸੀਂ ਪਲਾਟ ਖਰੀਦਿਆ ਮੋਹਾਲੀ ਦਾ ਇੱਕ, ਉਹਦਾ ਬਿਆਨਾ ਹੈ 20 ਸਾਲ ਪਹਿਲਾਂ ਉਹ ਪਲਾਟ ਸੀ 10 ਲੱਖ ਰੁਪਏ ਦਾ, 10 ਲੱਖ ਦਾ 2 ਲੱਖ ਬਿਆਨਾ ਤੁਸੀਂ ਦੇਤਾ, ਉਹ ਜਮ੍ਹਾਂ ਹੈ, ਉਹ ਫਾਈਲ 'ਚ ਲਗਾਇਆ ਚੈੱਕ, ਫਾਈਲ ਦੱਬ ਲਈ।
ਜੀ। ਅੱਛਾ ਜੀ। ਅੱਛਾ, ਉਹ ਬਿਆਨਾ ਦਿਖਾਤਾ। ਹਾਂਜੀ। ਜੀ। ਅੱਛਾ ਜੀ, ਐਂ ਦੱਬੀ ਗਏ ਸਾਰੇ 350।
ਹੁਣ 20 ਦੱਬੀ ਗਏ।
ਹਾਂਜੀ।
ਹੁਣ ਉਹ ਪਲਾਟ ਦੀ ਕੀਮਤ ਹੋ ਗਈ 4 ਕਰੋੜ 10 ਲੱਖ ਵਾਲੇ ਦੀ।
ਜੀ। ਹਾਂਜੀ।
ਹੁਣ ਆਪਣੇ ਡੀਲਰਾਂ ਨੂੰ ਕਿਹਾ ਇਹ 4 ਕਰੋੜ ਦਾ ਪਲਾਟ ਹੈ, ਵੇਚ ਤੇ ਆਪਾਂ ਰਲ ਮਿਲ ਕੇ ਖਾਵਾਂਗੇ।
ਹਾਂ। ਹਾਂਜੀ। ਓਕੇ।
ਵੇਚਤਾ ਅੱਗੇ ਸਰਕਾਰ ਨੂੰ ਕੀ ਮਿਲਿਆ?
ਹਾਂਜੀ।
ਜਦੋਂ 20 ਸਾਲ ਪਹਿਲਾਂ ਤੁਹਾਡਾ 2 ਲੱਖ ਗਿਆ ਸੀ, ਉਦੋਂ 10 ਲੱਖ ਕੀਮਤ ਸੀ।
ਹਾਂਜੀ। ਹਾਂਜੀ।
ਤੁਸੀਂ ਗੁਨਾਹ ਕੀਤਾ, ਪਲਾਟ ਦਾ ਕਬਜ਼ਾ ਨਹੀਂ ਲਿਆ, ਪੂਰੀ ਕੀਮਤ ਦਿੱਤੀ, ਹੁਣ ਦਿਓ ਪੂਰਾ ਕੀਮਤ। ਹੋਇਆ ਕੀ ਫਿਰ, ਅਸੀਂ 5-7 ਲੋਕ ਵਿਧਾਨ ਸਭਾ ਦੇ ਬਾਹਰ ਪਹੁੰਚ ਗਏ।
ਜੀ।
8:30 ਵਜੇ ਦਾ ਟਾਈਮ, 9 ਵਜੇ ਵਿਧਾਨ ਸਭਾ ਸ਼ੁਰੂ ਹੋਣਾ ਸੀ।
ਹਾਂਜੀ।
ਤੇ ਅਸੀਂ ਕੁਝ ਪੋਸਟਰ ਲੈ ਕੇ ਆਪਣੇ ਕੱਪੜੇ ਦੇ ਚਿਪਕਾ ਲਏ। ਅਸੀਂ ਵੀ ਰੌਲਾ ਪਾਇਆ, ਭਗਵੰਤ ਮਾਨ ਨੂੰ ਨਾਮ ਲੈ ਕੇ, ਭਗਵੰਤ ਮਾਨ ਸਾਹਿਬ ਤੇਰੀ ਵਿਧਾਨ ਸਭਾ ਦੇ ਅੰਦਰ IAS ਅਫਸਰ ਨੀਲਿਮਾ ਚੋਰ ਬੈਠੀ ਹੈ।
ਜੀ
ਰਾਹੁਲ ਭੰਡਾਰੀ ਆਈਏਐਸ ਅਫਸਰ ਚੋਰ ਬੈਠਾ ਹੈ ਜਿਹਨੇ ਸਕੈਮ ਕੀਤਾ, ਰਜਤ ਅਗਰਵਾਲ ਚੋਰ ਬੈਠਾ ਹੈ, ਜਿਹੜਾ ਜੀਐਮ ਹੈ ਪੀਐਸਆਈ ਦਾ ਚੋਰ ਬੈਠਾ ਤੇਰੇ ਵਿਧਾਨ ਸਭਾ 'ਚ।
ਜੀ।
ਅਸੀਂ ਰੌਲਾ ਪਾਇਆ ਕਿ ਪੰਜਾਬ ਦਾ ਜੇ ਕਰਜ਼ਾ ਉਤਾਰਨਾ, ਇਹਨੇ ਚੋਰਾਂ ਨੂੰ ਦਫਾ ਕਰ ਇੱਥੋਂ।
ਅੱਛਾ ਜੀ। ਹਾਂਜੀ ਜੀ।
ਤੇ ਅਸੀਂ ਕਿਉਂਕਿ ਗੱਲਾਂ ਹੀ ਕਰਦੇ ਸੀ, 500 ਪੁਲਿਸ ਵਾਲੇ ਸੀ, 4-5 ਬੰਦੇ ਇਕੱਠੇ ਹੋ ਗਏ।
ਹਾਂਜੀ ਜੀ ਜੀ।
ਅਸੀਂ ਕਾਨੂੰਨ ਦੀਆਂ ਗੱਲਾਂ ਕੀਤੀਆਂ ਵੀ ਚੰਡੀਗੜ੍ਹ ਦੀ ਜ਼ਮੀਨ ਤੇ ਖੜੇ ਅਸੀਂ, ਤੁਸੀਂ ਪੰਜਾਬ ਪੁਲਿਸ ਵਾਲੇ ਸਾਨੂੰ ਗ੍ਰਿਫਤਾਰ ਨਹੀਂ ਕਰ ਸਕਦੇ, ਚੰਡੀਗੜ੍ਹ ਪੁਲਿਸ ਬੁਲਾਓ।
ਹਾਂਜੀ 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 ਜੀ।
3 ਸੈਕਟਰ ਪੁਲਿਸ ਆ ਗਈ, ਇਹਨੂੰ 20-25 ਮਿੰਟ ਲੱਗੇ, 20-25 ਮਿੰਟ 'ਚ ਹੱਲਾ ਗੱਲਾ ਬਹੁਤ ਚੰਗਾ ਹੋ ਗਿਆ।
ਹਾਂਜੀ।
ਅਸੀਂ ਸਾਰਾ ਦਿਨ ਥਾਣੇ 3 ਸੈਕਟਰ 'ਚ ਬੰਦ ਰਹੇ, 3 ਸੈਕਟਰ ਚੰਡੀਗੜ੍ਹ 'ਚ।
ਅੱਛਾ ਜੀ। ਅੱਛਾ ਜੀ।
ਪਰ ਇੱਕ ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤਾ। ਸਾਡੇ ਥਾਣੇ ਤੋਂ ਬਾਹਰ ਆਉਣ ਤੋਂ ਪਹਿਲਾਂ ਪਹਿਲਾਂ GMPSIC ਪੱਤਰਕਾਰ ਪਰਵਾਨੇ ਦਾ ਮੁੰਡਾ SP Singh, ਜਿਹੜਾ ਇੱਕ ਰਿਟਾਇਰਮੈਂਟ ਤੋਂ ਬਾਅਦ 1 ਸਾਲ ਐਕਸਟੈਂਸ਼ਨ ਤੇ ਰੱਖਿਆ ਸੀ, ਉਸ ਨੂੰ ਟਰਮੀਨੇਟ ਕਰ ਦਿੱਤਾ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਕੀ ਬਾਤ।
ਭਗਵੰਤ ਮਾਨ ਦੀ ਤਾਰੀਫ। ਅੱਗੇ ਅੱਗੇ ਦੱਸਣ ਲੱਗੇ ਕੀ ਹੋਇਆ।
ਹਾਂਜੀ, ਬਰੀਫ।
ਹਾਂ, ਫਿਰ ਇੱਕ ਹੋਰ ਪਰਚਾ ਦਰਜ ਕੀਤਾ ਭਗਵੰਤ ਮਾਨ ਨੇ ਫਿਲਿਪਸ ਪਲਾਟ ਸਕੈਮ ਦਾ, ਜਿਹ 'ਚ IAS ਅਫਸਰ ਨੀਲਿਮਾ ਦਾ ਨਾਮ ਹੈ।
ਅੱਛਾ ਜੀ।
ਉਹ 2000 ਕਰੋੜ ਦਾ ਪਲਾਟ ਹੈ ਜਿਹਦੇ 'ਚ ਗੁਰਪ੍ਰੀਤ ਗੋਗੀ ਚਿੱਠੀ ਲਿਖਦਾ ਜੀ ਕੈਪਟਨ ਅਮਰਿੰਦਰ ਨੂੰ।
ਹਾਂਜੀ ਹਾਂਜੀ
ਫਿਰ ਡਰ ਗਿਆ ਉਦਯੋਗ ਮੰਤਰੀ ਤੇ 50 ਲੱਖ ਦੀ ਰਿਸ਼ਵਤ ਲੈ ਕੇ ਪਹੁੰਚ ਗਿਆ ਪੁਰਾਣਾ ਉਦਯੋਗ ਮੰਤਰੀ ਸ਼ਾਮ ਸੁੰਦਰ ਅਰੋੜਾ ਵਿਜੀਲੈਂਸ ਬਿਊਰੋ ਕੋਲੇ ਤੇ ਉਹਨੂੰ ਅਰੈਸਟ ਕਰ ਲਿਆ।
ਹਾਂਜੀ ਜੀ। ਹਾਂਜੀ। ਅੱਛਾ ਜੀ।
ਫਿਰ ਇਹ ਤਾਂ ਅਸੀਂ ਫਿਲਿਪਸ ਪਲਾਟ ਸਕੈਮ ਦੇ ਉੱਤੇ ਇੱਕ ਪਲਾਟ ਦੀ 2000 ਕਰੋੜ ਦੀ ਜਿਹਦੀ ਮੈਂ ਗੱਲ ਕਰਦਾ, ਗੁਰਪ੍ਰੀਤ ਗੋਗੀ ਜਿਹੜਾ ਅੱਜ ਕੱਲ੍ਹ ਆਮ ਆਦਮੀ ਪਾਰਟੀ ਦਾ MLA ਹੈ, ਉਹ 700 ਕਰੋੜ ਦੇ ਪਲਾਟ ਦੀ ਗੱਲ ਕਰਦੇ, ਉਹ 700 ਕਰੋੜ ਦਾ, ਮੈਂ 2000 ਕਰੋੜ ਦਾ ਕਹਿੰਦਾ।
ਹਾਂਜੀ ਹਾਂਜੀ
ਉਹ 'ਚ ਐਡਾ ਵੱਡਾ ਘਪਲਾ ਹੋਇਆ, ਉਹ 'ਚ IAS ਅਫਸਰ ਨੀਲਿਮਾ ਦਾ ਨਾਮ ਆਇਆ।
ਹਾਂਜੀ ਹਾਂਜੀ
ਉਸ IAS ਅਫਸਰ ਨੀਲਿਮਾ ਨੂੰ ਬਚਾਉਣ ਵਾਸਤੇ ਸਾਰੇ ਪੰਜਾਬ ਦੇ IAS lobby ਇਕੱਠੀ ਹੋ ਗਈ, ਭਗਵੰਤ ਮਾਨ ਤੇ ਦਬਾਅ ਪਾਇਆ।
ਹਾਂਜੀ ਹਾਂਜੀ ਜੀ।
ਉਸ ਦਿਨ PCS ਅਫਸਰਾਂ ਦਾ ਵੀ ਚੱਲ ਰਿਹਾ ਸੀ, ਸਟ੍ਰਾਈਕ ਚੱਲਦੀ ਸੀ।
ਹਾਂਜੀ
ਭਗਵੰਤ ਮਾਨ ਨੇ ਚਿੱਠੀ ਲਿਖੀ ਕਿ ਦੂਜੇ ਦਿਨ ਵੀ ਜੁਆਇਨ ਕਰ ਜਿਓ, ਨਹੀਂ ਤੁਹਾਡੇ ਕੋਲ ਐਕਸ਼ਨ ਲਵਾਂਗੇ।
ਜੀ
ਇਹ ਵੀ ਭਗਵੰਤ ਮਾਨ ਦੀ ਬਹਾਦਰੀ ਸੀ।
ਜੀ।
ਅੱਗੇ ਅੱਗੇ ਫਿਲਿਪਸ ਪਲਾਟ ਸਕੈਮ 'ਚ ਅੱਗੇ ਕੁਝ ਨਹੀਂ ਹੋਇਆ, ਢਾਹ ਲਿਆ ਭਗਵੰਤ ਮਾਨ ਦੀ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਨੂੰ।
ਅੱਛਾ ਅੱਛਾ ਜੀ।
ਠੀਕ ਹੈ, ਹੋਰ ਕੀ ਹੋਇਆ?
<laughs> ਜੀ।
ਵੱਡੇ ਘਪਲੇ 'ਚ ਮੈਂ ਖੁਦ ਭਗਵੰਤ ਮਾਨ ਸਾਹਿਬ ਦੇ ਹੱਥ 'ਚ ਫਾਈਲ ਫੜਾ ਕੇ ਆਇਆ ਸੀ ਕਿ ਉਦਯੋਗਿਕ ਪਲਾਟ ਘਪਲੇ ਤੇ ਚੰਗੀ ਤਰ੍ਹਾਂ ਕੰਮ ਕਰੋ।
ਹਾਂਜੀ
ਤਾਂ ਭਗਵੰਤ ਮਾਨ ਨੇ ਕਮੇਟੀ ਖੁਦ ਬਣਾਈ, ਚੀਫ ਸੈਕਟਰੀ ਪੰਜਾਬ ਭਗਵੰਤ ਮਾਨ ਆਪ ਤੇ DGP Punjab ਇੱਕ ਕੋਈ ਹੋਰ ਸੀ।
ਜੀ ਜੀ।
4 ਮੈਂਬਰੀ ਕਮੇਟੀ ਬਣਾ ਕੇ ਗੁਪਤ ਰੂਪ 'ਚ ਇਨਕੁਆਇਰੀ ਕਰਕੇ ਸਿਫਾਰਸ਼ ਕੀਤੀ ਵਿਜੀਲੈਂਸ ਬਿਊਰੋ ਨੂੰ ਪਰਚਾ ਦਰਜ ਕਰੋ।
ਹੋ ਗਿਆ।
ਭਗਵੰਤ ਮਾਨ ਨੂੰ ਫੇਰ ਦੱਬ ਲਿਆ ਅਫਸਰਸ਼ਾਹੀ ਨੇ।
<laughs>
ਉਹ ਫਾਈਲ ਵਿਜੀਲੈਂਸ ਬਿਊਰੋ ਕੋਲ ਪਹੁੰਚੀ ਨਹੀਂ, ਠੱਗਾਂ ਕੋਲ ਪਹੁੰਚ ਗਈ।
ਓਕੇ।
ਠੱਗ ਚਲੇ ਗਏ ਹਾਈ ਕੋਰਟ 'ਚ।
ਅੱਛਾ ਜੀ।
ਹਾਈ ਕੋਰਟ 'ਚ ਗਏ, ਆ ਭਗਵੰਤ ਮਾਨ ਨੇ ਸਿਫਾਰਸ਼ ਬੜੀ ਗਲਤ ਕੀਤੀ ਹੈ, ਸਾਡੇ ਤੇ ਪਰਚਾ ਦਰਜ ਨਾ ਹੋਵੇ। ਉਹਦਾ ਲੱਗਿਆ ਮੈਨੂੰ ਪਤਾ, ਜੇ ਮੈਨੂੰ ਨਾ ਪਤਾ ਲੱਗਦਾ।
ਜੀ ਜੀ। ਹਾਂਜੀ
ਫਿਰ ਭਗਵੰਤ ਮਾਨ ਦੀ ਇਨਕੁਆਰੀ ਤਾਂ ਦੱਬ ਲਈ ਅਫਸਰਾਂ ਨੇ, ਠੱਗਾਂ ਨੇ।
ਹਾਂਜੀ ਹਾਂਜੀ
ਭਗਵੰਤ ਮਾਨ ਦੀ ਨੀਤ 'ਚ ਖੋਟ ਨਹੀਂ ਸੀ, ਇਨਕੁਆਰੀ ਦੱਬ ਲਈ।
ਹਾਂਜੀ
ਪਰ ਸਾਨੂੰ ਪਤਾ ਲੱਗਿਆ ਇੱਕ ਪੱਤਰਕਾਰ ਰਜਿੰਦਰ ਸਿੰਘ ਤੱਗੜ ਸੀ ਪੰਜਾਬ ਦਸਤਾਵੇਜ਼ ਚੈਨਲ, ਇੱਕ ਅਸੀਂ ਸੀਗੇ, ਕਿਸੇ ਤਰੀਕੇ ਨਾਲ ਅਫਸਰਸ਼ਾਹੀ ਨਾਲ ਲਿੰਕ ਬਣਾਏ।
ਹਾਂਜੀ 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 ਜੀ।
ਸ਼ਿਵਰਾਤਰੀ ਵਾਲੇ ਦਿਨ
ਹਾਂਜੀ।
MD PSIC ਨੇ ਆਪਣਾ ਆਫਿਸ ਖੋਲ੍ਹਿਆ, ਮੈਡਮ ਬਲਦੀਪ ਕੌਰ ਨੇ ਵਧੀਆ ਕੰਮ ਕੀਤਾ।
ਹਾਂਜੀ।
ਮੁੜ ਕੇ ਸਿਫਾਰਸ਼ਾਂ ਕਰਕੇ ਫਾਈਲ ਭੇਜੀ, ਇੱਕ ਹੋਰ ਕੋਈ ਇੰਟਰਨਲ ਵਿਜੀਲੈਂਸ ਦਾ ਦਫ਼ਤਰ ਉੱਥੇ ਗਈ।
ਜੀ। ਹਾਂਜੀ।
ਫਿਰ ਸ਼ਾਮ ਨੂੰ ਸ਼ਿਵਰਾਤਰੀ ਵਾਲੇ ਦੀ ਛੁੱਟੀ ਵਾਲੇ ਦਿਨ ਵਿਜੀਲੈਂਸ ਚੀਫ ਨੇ ਦਫ਼ਤਰ ਖੋਲ੍ਹ ਕੇ ਗਰੰਟੀ ਸਾਡੇ ਕੋਲ ਪਹੁੰਚੀ ਥਰਡ ਪਾਰਟੀ ਤੋਂ ਕਿ ਰਾਤ ਤੱਕ ਪਰਚਾ ਵੀ ਦਰਜ ਹੋਏਗਾ, ਬੰਦੇ ਵੀ ਅਰੈਸਟ ਹੋਣਗੇ।
ਜੀ। ਜੀ। ਜੀ।
ਪਰਚਾ ਵੀ ਦਰਜ ਹੋਇਆ। 8 ਵਜੇ ਮੈਨੂੰ ਪਤਾ ਲੱਗਿਆ ਪਰਚਾ ਦਰਜ ਹੋ ਗਿਆ ਰਾਤ ਨੂੰ।
ਹਾਂਜੀ।
12 ਵਜੇ ਪਤਾ ਲੱਗਿਆ ਅਫਸਰ ਜਿਹੜੇ ਗ੍ਰਿਫਤਾਰ ਹੋ ਗਏ।
ਹਾਂਜੀ।
ਹੁਣ 3 ਕੁ ਅਫਸਰ ਗ੍ਰਿਫਤਾਰ ਹੋਏ, ਬਾਕੀ ਦਾ ਕੁਝ ਨਹੀਂ ਹੋਇਆ, ਬਾਕੀ ਉਮਰ ਰਹਿ ਗਏ ਇੱਥੇ ਦੱਬ ਲਏ ਦੋ।
ਬਾਕੀ ਉਮਰ ਫੇਰ ਦੱਬ ਲਏ।
ਅੱਗੇ ਇੱਕ ਹੋਰ ਕੰਮ ਹੋਇਆ ਬੜਾ ਵਧੀਆ, ਬਹੁਤ ਵਧੀਆ ਕੰਮ ਹੋਇਆ।
ਅੱਛਾ, ਵਧੀਆ ਕੰਮਾਂ ਦੀ ਗੱਲ ਕਰਦੇ।
ਵਧੀਆ ਕੰਮ ਇਹ ਹੋਇਆ, ਸਾਨੂੰ ਮਿਲ ਗਿਆ ਇਨਾਮ, ਬਹੁਤ ਵੱਡਾ ਇਨਾਮ ਮਿਲਿਆ।
ਹੂੰ ਹੂੰ। ਕੀ ਮਿਲਿਆ?
ਇਨਾਮ ਕੀ ਮਿਲਿਆ? ਮੇਰੀ ਟੀਮ ਦਾ ਇੱਕ ਮੈਂਬਰ ਜਿਹੜਾ ਠੱਗ ਪ੍ਰਾਪਰਟੀ ਡੀਲਰ ਜਿਹੜੇ ਪਲਾਟ ਵੇਚਦੇ ਸੀ, ਉਹਨਾਂ ਦਾ EMPLOYE ਸੀ, ਉਹ ਮੈਨੂੰ ਇਨਫੋਰਮੇਸ਼ਨ ਦੇਣ ਲੱਗ ਪਿਆ ਅੰਦਰੋਂ, ਕਿਹੜਾ ਪਲਾਟ ਕਿਸ ਬੰਦੇ ਨੂੰ ਵੇਚਿਆ, ਕਿਹੜੇ ਅਫਸਰ ਨੂੰ ਕਿੰਨੀ ਰਿਸ਼ਵਤ ਦਿੱਤੀ, ਰਿਸ਼ਵਤ ਦਾ ਜਿਹੜਾ ਪਲਾਟ ਉਹਦਾ ਇੱਥੇ ਪਿਆ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਤਾਂ ਵਿਜੀਲੈਂਸ ਬਿਊਰੋ ਨੇ ਇੱਕ ਸਿਫਾਰਿਸ਼ ਕੀਤੀ ਕਿ ਇਹ ਬੰਦਾ ਵੱਡੇ ਲੋਕਾਂ ਦੀਆਂ ਐਕਸਟੋਰਸ਼ਨ ਕਰਨ ਵਾਸਤੇ ਸ਼ਿਕਾਇਤਾਂ ਕਰਦਾ, ਮੋਹਾਲੀ ਪੁਲਿਸ ਨੂੰ ਸਿਫਾਰਿਸ਼ ਕਰਕੇ ਭੇਜਿਆ ਤੇ ਪਰਚਾ ਦਰਜ ਕਰੋ।
ਹਾਂਜੀ। ਅੱਛਾ। ਅੱਛਾ।
ਹਾਂਜੀ।
ਹਾਂ ਦਰਸ਼ਕੋ, ਤੁਸੀਂ ਸਮਝ ਗਏ ਹੋਵੋਗੇ ਸਤਨਾਮ ਦਾਊ ਸਿੰਘ ਜੀ ਕਿਸ ਤਰ੍ਹਾਂ ਕੰਮ ਕਰਦੇ ਨੇ। ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਭਗਵੰਤ ਮਾਨ ਸਰਕਾਰ ਦਾ, ਉਹਨਾਂ ਦੇ ਕੁਝ ਅੱਛੇ ਕੰਮਾਂ ਦੀ ਵੀ ਗੱਲ ਕੀਤੀ, ਪਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਦੱਸਿਆ ਨਿਊਟਰਲ ਹੋ ਕੇ ਕਿ ਸਰਕਾਰ ਭਗਵੰਤ ਮਾਨ ਨਾਲ ਦਬਦੇ ਕਿਵੇਂ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਦਰਸ਼ਕ ਇਹੋ ਜਿਹੀਆਂ ਗੱਲਾਂ ਸਮਝਣ ਤੇ ਉਹ ਤੋਂ ਬਾਅਦ ਐਕਟਿਵ ਹੋਣ ਤੇ ਆਪਣੇ ਹੱਕ ਮੰਗਣ।